ਅੱਜ ਦੀਨ ਦੁਨੀਆ ਦੇ ਵਾਲੀ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਜਿੱਥੇ ਸਮੁੱਚੇ ਸਿੱਖ ਜਗਤ ਵੱਲੋਂ ਸੰਸਾਰ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਉੱਥੇ ਤੱਕ ਸ੍ਰੀ ਦੰਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਹ ਪਾਵਨ ਪ੍ਰਕਾਸ਼ ਪੁਰਬ ਬੜੀ ਸ਼ਰਧਾ ਉਤਸ਼ਾਹ ਸਹਿਤ ਮਨਾਇਆ ਜਾ ਰਿਹਾ ਹੈ ਅੱਜ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਤਸ਼ਾਹੀ ਛੱਤਰ ਛਾਇਆ ਹੈ ਪੰਥਰੇ ਸਹਿਬਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਪਰਾਰੰਭ ਹੋ ਰਹੇ ਨੇ ਮੈਂ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਨਿਵਾਸੀ ਸੰਗਤਾਂ ਨੂੰ ਬਹੁਤ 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 ਵਧਾਈ ਦਿੰਦਾ ਕਿਉਂਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਐਸੇ ਮਹਾਨ ਸਤਿਗੁਰੂ ਰਹਿਬਰ ਹੋਏ ਨੇ ਜਿਨ੍ਹਾਂ ਨੇ ਉਸ ਵਕਤ ਜਦੋਂ ਪ੍ਰਕਾਸ਼ ਧਾਰਿਆ ਤੇ ਫੈਲੇ ਹੋਏ ਅੰਧਕਾਰ ਨੂੰ ਦੂਰ ਕਰਨ ਦੇ ਲਈ ਮਹਾਨ ਉਪਦੇਸ਼ ਦਿੱਤੇ ਉਹਨਾਂ ਦੇ ਉਪਦੇਸ਼ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਵਿਦਮਾਨ ਹੈ ਸਾਨੂੰ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਪਰੰਪਰਾ ਵਿਚਾਰਤ ਹਾਂ ਕਿ ਗੁਰੂ ਗ੍ਰੰਥ ਸਾ ਉਹਦੇ ਲੜ ਲੱਗਣ ਦੀ ਹੁਣ ਜੀਵਨ ਦੇ ਵਿੱਚ ਧਾਰਮਿਕ ਬਹੁਤ ਵੱਡੀ ਜ਼ਰੂਰਤ ਹੈ ਮੈਂ ਇੱਕ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਸੰਗਤਾਂ ਦਾ ਜਿੱਥੇ ਗੱਲੀਆਂ ਦਾ ਜਿੱਥੇ ਸਮੂਹਕ ਤੌਰ ਤੇ ਸਭ ਦਾ ਧਰਵਾ ਕਰਨਾ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਇੱਕ ਵਾਰੀ ਫੇਰ ਬਹੁਤ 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 ਬਧਾਈਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਨਾਮ ਹੈ ਧਾਰਮਿਕ ਗੁਰੂ ਜੋ ਖੇਤ ਮਾਲ ਵਾਹਿਗੁਰੂ ਜੀ ਦਾ ਖਾਲਸਾ ਜੀ सो हम बताते हैं कि राज्य के लोगों के साथ संबंधित व्यापारी और नकद उतार लेते हैं तो वह इस व्यापारी के साथ एकीकृत होने के बाद उसे राज्य के लोगों के साथ एकीकृत होने के बाद उसे जीवन की व्यवस्थिका और वह व्यापारी से खरीद लेता है सारी संधु नोबेंटी के लिए दिया यह आज़ाद जो एकीकृ ਇੱਕ ਉਹ ਨਾਨਕ ਤੇ ਜੀ ਅਵਤਾਰ ਦੇਸਾ ਜੋ ਜੜੜੇ ਜਕਤ ਨੂੰ ਸਿੱਧੇ ਰਾਹ ਪਾਇਆ ਤੇ ਸਿੱਖੀ ਦਾ ਬੀਜ ਬੀਜਿਆ ਕਿਸ ਪ੍ਰਾਣ ਆਨੰਦ ਆ ਰਿਹਾ ਬਹੁਤ ਜਿਆਦਾ ਆਨੰਦ ਆ ਰਿਹਾ ਸਿੱਖ ਧਰਮ ਦਾ ਬਹੁਤ ਮਹਾਨ ਦੇਰਾ ਇਹ ਕਹਿੰਦਾ ਨਾ ਲੋਕਾਂ ਨੂੰ ਬੁਰਾਈਆਂ ਛੱਡਣੀਆਂ ਚਾਹੀਦੀਆਂ ਲੋਕਾਂ ਨੂੰ ਬੁਰਾਈਆਂ ਛੱਡ ਕੇ ਸਿੱਧੇ ਰਸਤੇ ਪੈਣਾ ਚਾਹੀਦਾ ਸਿੱਖ ਧਰਮ ਨੂੰ ਅਪਣਾਉਣਾ ਚਾਹੀਦਾ ਕਿਸ ਵੀਂਦਰ ਕਾਉਲ ਇਹ ਕਹਿੰਦਾ ਜੋ ਕਿਸ ਨਾਲ ਆਨੰਦ ਆ ਰਿਹਾ ਬਹੁਤ ਵਧੀਆ ਲੱਗੇ ਰਹਾ ਜੇ ਗੁਰੂ 모 ਵੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੋ ਮਿੱਟੀ ਤੋਂ ਇੱਕ ਚੰਗ ਚਾਨਣ ਹੋਇਆ ਤੇ ਬਹੁਤ ਵਧੀਆ ਲੱਗਾ ਬਹੁਤ ਤੁੰਗ ਬਹੁਤ ਸੰਗਤਾਂ ਦੇ ਵਿੱਚ ਸਾਰਾ ਨਗਰ ਕੀਰਤਨ ਦੇਖਣ ਵਾਸਤੇ ਤੁਦਰਾ ਦੇ ਸੰਗਤਾਂ ਤੋਂ ਪੰਜ ਪਿਆਰਿਆਂ ਦੀ ਗਵਾਹੀ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ। ਕਸਤ ਖੇਦੀਆਂ ਟੀਮਾਂ ਬਹੁਤ ਜੋਰ ਦੇਖਣ ਨੂੰ ਮਿਲੇ। ਸ੍ਰੀ ਗੁਰੂ ਨਾਨਕ ਦੇਵ ਜੀ ਮਿੱਟੀ ਤੋਂ ਜਗ ਚਾਨਣ ਹੈਰ ਜੀ ਦਾ ਕਰ ਸਰ। ਅਨਕਾੜ ਮੇਰਾ ਨਾਮ ਜੋਗਮ੍ਰਿਤ ਕੌਰ ਹੈ ਮਾਤਾ ਸਾਹਿਬ ਕੌਰ ਕਾਲਜ ਵਿਦਿਆਰਥੀ ਹਾਂ ਸਾਨੂੰ ਬਹੁਤ ਹੀ ਸੁਭਾਗਾ ਮੌਕਾ ਮਿਲਿਆ ਜਿਹੜਾ ਅਸੀਂ ਇਥੇ ਨਗਰ ਕੀਰਤ ਦੇ ਵਿੱਚ ਸ਼ਾਮਲ ਹੋਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਤਰ੍ਹਾਂ ਦੀ ਖੁਸ਼ੀ ਆ ਮਿਲਦੀ ਬਹੁਤ ਵਧੀਆ ਨੰਦ ਆ ਰਹੀ ਹੈ ਜਿਹੜਾ ਸਾਨੂੰ ਪਾਣੀ ਨਾਲ ਜੋੜੀਆਂ ਦੇ ਨਾਲ ਨਾਲ ਤੇ ਆਪਾਂ ਨੂੰ ਸੇਵਾ ਦਾ ਮੌਕਾ ਮਿਲਿਆ ਜਿਹੜੇ ਬੇਟਾ ਨੌਜਵਾਨ ਨਸ਼ਾ ਬੰਨੀ ਬੋਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਈ ਨਸ਼ੇ ਛੱਡੋ ਇਹਨਾਂ ਚ ਕੁਛ ਨਹੀਂ ਰੱਖਿਆ ਜ਼ਿੰਦਗੀ ਬਰਬਾਦ ਕਰਦੇ ਆ ਹੋਰ ਕੁਛ ਨਹੀਂ ਤੇ ਬਾਣੀ ਛਕੋ ਤੇ ਅੰਮ੍ਰਿਤ ਛਕੋ ਤੇ ਆਪਣੇ ਗੁਰੂ ਦੇ ਲਾਟ ਲ